ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਵਿਸ਼ੇ ਦੇ ਉੱਤੇ ਆਪਾਂ ਸਾਂਝ ਪਾਉਣੀ ਆ, ਉਹ ਹੈ ਬਕਾਪੁਰ ਪਿੰਡ ਵਿੱਚ ਹੋਇਆ ਹੋਇਆ ਮਹਾਨ ਦੀਵਾਨ, ਜਿਹਦੇ ਵਿੱਚ ਇਹੋ ਜਿਹੇ ਸੱਜਣਾਂ ਨੂੰ ਖੰਡੇ ਬਾਟੇ ਦੀ ਪੌਲ ਦਿੱਤੀ ਗਈ, ਜਿਨ੍ਹਾਂ ਨੇ ਬਾਅਦ ਦੇ ਵਿੱਚ ਸਿੱਖ ਕੌਮ ਦੇ ਪ੍ਰਚਾਰ ਤੇ ਪ੍ਰਸਾਰ ਦੇ ਵਿੱਚ ਅਹਿਮ ਯੋਗਦਾਨ ਅਦਾ ਕੀਤਾ। 14 ਜੂਨ 1903 ਈਸਵੀ ਨੂੰ ਬਕਾਪੁਰ ਪਿੰਡ ਦੇ ਅੰਦਰ ਸਿੰਘ ਸਭਾ ਭਸੌੜ ਵੱਲੋਂ ਪੰਥ ਦੇ ਹੁਕਮ ਉੱਤੇ ਭਾਰੀ ਦੀਵਾਨ ਕੀਤਾ ਗਿਆ, ਜਿਸ ਦੇ ਅੰਦਰ ਖੰਡੇ ਬਾਟੇ ਦੀ ਪੌਲ ਦਿੱਤੀ ਜਾਣੀ ਸੀ। ਅਸਲ ਵਿੱਚ ਇਸ ਇਲਾਕੇ ਦੇ ਰਹਿਣ ਵਾਲੇ ਮੌਲਵੀ ਕਰੀਮ ਬਖਸ਼ ਜੀ, ਜਿਹੜੇ ਮੁਸਲਮਾਨ ਪਰਿਵਾਰ ਦੇ ਵਿੱਚੋਂ ਸਨ, ਪੜ੍ਹਾਉਂਦੇ ਸਨ, ਉਹਨਾਂ ਦਾ ਸਿੱਖੀ ਬੰਨੀ ਝੁਕਾਅ ਪੈਦਾ ਹੋ ਗਿਆ ਸੀਗਾ ਗੁਰਮੁਖ ਰੂਹਾਂ ਦੀ ਸੰਗਤ ਕਰਨ ਕਰਕੇ, ਤੇ ਉਹ ਪਰਿਵਾਰ ਦੇ ਸਮੇਤ ਗੁਰੂ ਕੇ ਸਿੱਖ ਬਣਨਾ ਚਾਹੁੰਦੇ ਸਨ। ਚਾਹੇ ਕਿ ਬਰਾਦਰੀ ਨੇ ਉਹਨਾਂ ਦਾ ਬਹੁਤ ਵਿਰੋਧ ਕੀਤਾ, ਕਾਫੀ ਕੁਝ ਉਹਨਾਂ ਨੂੰ ਦੇਖਣਾ ਪਿਆ, ਪਰ ਉਹ ਦ੍ਰਿੜ ਸਨ ਗੁਰੂ ਕਾ ਸਿੱਖ ਬਣਨ ਦੇ ਵਾਸਤੇ, ਜਿਸ ਕਰਕੇ ਉਹਨਾਂ ਦੀ ਤੜਫ ਨੂੰ ਮਹਿਸੂਸ ਕਰਦਿਆਂ ਪੰਥ ਨੇ ਉਹਨਾਂ ਨੂੰ ਆਪਣੇ ਵਿੱਚ ਰਲਾਉਣ ਦਾ ਫੈਸਲਾ ਕੀਤਾ। ਇਸੇ ਚੀਜ਼ ਨੂੰ ਮੁੱਖ ਰੱਖਦਿਆਂ ਸਿੰਘ ਸਭਾ ਭਸੌੜ ਨੂੰ ਹੁਕਮ ਹੋਇਆ ਸੀਗਾ ਵੀ ਉਹ ਇਸ ਮਿਲਾਉਣੀ ਨੂੰ ਸਿਰੇ ਚੜ੍ਹਾਏ, ਜਿਸ ਦੀ ਬਦੌਲਤ 14 ਜੂਨ 1903 ਈਸਵੀ ਨੂੰ ਇਹ ਦੀਵਾਨ ਸਜਿਆ, ਜਿਸ ਦੇ ਅੰਦਰ ਪੋਠੋਹਾਰ ਦੇ ਇਲਾਕੇ ਵਿੱਚੋਂ, ਦੁਆਬੇ ਵਿੱਚੋਂ, ਮਾਲਵੇ ਵਿੱਚੋਂ, ਮਾਝੇ ਵਿੱਚੋਂ ਬੇਅੰਤ ਸਿੰਘ ਸਭਾਵਾਂ ਜਿਹੜੀਆਂ ਸੀਗੀਆਂ, ਉਹ ਸੰਗਤਾਂ ਦੇ ਸਮੇਤ ਪਹੁੰਚੀਆਂ। ਇੱਕ ਬਹੁਤ ਭਾਰੀ ਇਕੱਠ ਸੀ ਸੰਗਤ ਦਾ, ਜਿਹੜਾ ਉਸ ਦਿਨ ਹੋਇਆ ਕੀਤਾ। ਸਰਦਾਰ ਸੁੰਦਰ ਸਿੰਘ ਮਜੀਠੀਆ ਦਾ ਬਜ਼ੁਰਗ ਚਾਚਾ ਖਾਲਸਾ ਕਾਲਜ ਦੇ ਵਿਦਿਆਰਥੀਆਂ ਦਾ ਜੱਥਾ ਲੈ ਕੇ, ਜਿਹਦੇ ਵਿੱਚ ਮਾਸਟਰ ਤਾਰਾ ਸਿੰਘ ਹੁਣੀ, ਮਾਨ ਸਿੰਘ ਜੱਜ ਹੁਣੀ, ਪ੍ਰਿੰਸੀਪਲ ਜੋਧ ਸਿੰਘ ਹੁਣੀ, ਜਿਹੜੇ ਉਦੋਂ ਹਜੇ ਵਿਦਿਆਰਥੀ ਜੀਵਨ ਵਿੱਚ ਸਨ, ਇਹ ਆਏ ਸਨ ਸਾਰੇ। ਇਹਨਾਂ ਨੇ ਜਿੱਥੇ ਇੱਥੇ ਜਲ ਪਾਣੀ ਦੀ ਸੇਵਾ ਸੰਭਾਲੀ ਤੇ ਐਜ਼ ਏ ਵਲੰਟੀਅਰ ਹੋਰ ਵੀ ਬੜੀਆਂ ਸੇਵਾਵਾਂ ਸਨ ਜਿਹੜੀਆਂ ਇਹਨਾਂ ਨੇ ਸੰਭਾਲੀਆਂ ਕੀਤੀਆਂ ਇੱਥੇ। ਫੇਰ ਸਭ ਤੋਂ ਪਹਿਲਾਂ ਬੀਬੀਆਂ ਦੇ ਜੱਥੇ ਨੇ ਜਿਹੜਾ ਸੀ ਉਹ ਕੀਰਤਨ ਕੀਤਾ। ਉਸ ਤੋਂ ਉਪਰੰਤ ਬਾਬੂ ਤੇਜਾ ਸਿੰਘ ਭਸੌੜ ਹੋਣਾਂ ਨੇ ਗੁਰੂ ਮਰਿਆਦਾ ਦੇ ਬਾਰੇ ਦੇ ਵਿੱਚ ਜਾਣਕਾਰੀ ਦਿੱਤੀ, ਖੰਡੇ ਬਾਟੇ ਦੀ ਪੌਲ ਦੇ ਬਾਰੇ ਦੇ ਵਿੱਚ ਜਾਣਕਾਰੀ ਦਿੱਤੀ, ਸਿੱਖ ਦਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ ਹੈ, ਮਰਿਆਦਾ ਦੇ ਬਾਰੇ ਦੇ ਵਿੱਚ ਜਾਣਕਾਰੀ ਦਿੱਤੀ। ਉਸ ਤੋਂ ਬਾਅਦ ਜਿਹੜਾ ਸੀਗਾ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਜਾਣੀ ਸੀ। ਪੰਜ ਪਿਆਰਿਆਂ ਦੇ ਰੂਪ ਦੇ ਵਿੱਚ ਭਾਈ ਤੇਜਾ ਸਿੰਘ ਜੀ ਰਾਵਲਪਿੰਡੀ, ਭਾਈ ਤਖਤ ਸਿੰਘ ਜੀ ਫਿਰੋਜ਼ਪੁਰ, ਭਾਈ ਬਸੰਤ ਸਿੰਘ ਜੀ ਬੱਪਿਆਣਾ, ਭਾਈ ਸੋਹਣ ਸਿੰਘ ਜੀ ਗੁੱਜਰ ਖਾਨ, ਭਾਈ ਅਮਰ ਸਿੰਘ ਜੀ ਰਾਜਾ ਘੁੰਮਣ, ਇਹਨਾਂ ਨੇ ਸੇਵਾ ਨਿਭਾਈ। ਗ੍ਰੰਥੀ ਦੀ ਸੇਵਾ ਜਿਹੜੀ ਹੈਗੀ ਹੈ, ਉਹ ਪ੍ਰਿੰਸੀਪਲ ਜੋਧ ਸਿੰਘ ਹੋਣਾਂ ਨੇ ਅਦਾ ਕੀਤੀ ਸੀਗੀ, ਜਿਹੜੇ ਉਦੋਂ ਹਜੇ ਵਿਦਿਆਰਥੀ ਸਨ। ਮੌਲਵੀ ਕਰੀਮ ਬਖਸ਼ ਨੇ ਆਪਣੇ ਚਾਰੇ ਪੁੱਤਰਾਂ ਰੁਕਨਦੀਨ, ਫਤਿਹਦੀਨ, ਗੁਲਾਮ ਮੁਹੰਮਦ, ਖੈਰਦੀਨ ਅਤੇ ਧੀ ਨੂਰਾ ਦੇ ਸਮੇਤ ਖੰਡੇ ਬਾਟੇ ਦੀ ਪੌਲ ਲਈ ਸੀਗੀ। ਕਰੀਮ ਬਖਸ਼ ਦਾ ਨਾਮ ਲਖਬੀਰ ਸਿੰਘ ਰੱਖਿਆ ਗਿਆ। ਬਾਅਦ ਵਿੱਚ ਸੰਤ ਲਖਬੀਰ ਸਿੰਘ ਕਰਕੇ ਪ੍ਰਸਿੱਧ ਵੀ ਹੋਏ ਕੀਤੇ। ਭਾਈ ਵੀਰ ਸਿੰਘ ਹੋਣਾਂ ਦੇ ਨਾਲ ਇਹਨਾਂ ਦਾ ਬਹੁਤ ਜ਼ਿਆਦਾ ਪ੍ਰੇਮ ਸੀਗਾ ਜੇ।
ਤੇ ਇਹਨਾਂ ਦੇ ਬੱਚਿਆਂ ਦੇ ਨਾਮ ਜਿਹੜੇ ਸੀਗੇ ਉਹ ਕ੍ਰਮਵਾਰ ਮਹਿਤਾਬ ਸਿੰਘ, ਕਿਰਪਾਲ ਸਿੰਘ, ਹਰਨਾਮ ਸਿੰਘ, ਗੁਰਬਖਸ਼ ਸਿੰਘ ਤੇ ਵਰਿਆਮ ਕੌਰ ਰੱਖੇ ਗਏ। ਜਿਹੜਾ ਭਾਈ ਮਹਿਤਾਬ ਸਿੰਘ ਸੀਗਾ, ਇਹਨੇ ਭਾਈ ਵੀਰ ਸਿੰਘ, ਸੁੰਦਰ ਸਿੰਘ ਮਜੀਠੀਆ, ਹਰਬੰਸ ਸਿੰਘ ਅਟਾਰੀ ਹੁਣਾਂ ਦੀ ਪ੍ਰੇਰਨਾ ਦਾ ਸਦਕਾ ਵੀਰ ਖਾਲਸਾ ਜੱਥਾ ਬਣਾਇਆ ਸੀਗਾ, ਜਿਹੜਾ ਅਨੁਸੂਚਿਤ ਤੇ ਪਛੜੀਆਂ ਜਾਤੀਆਂ ਦੇ ਅੰਦਰ ਜਾ ਕੇ ਸਿੱਖੀ ਦਾ ਪ੍ਰਚਾਰ ਕਰਕੇ ਉਹਨੂੰ ਪੰਥ ਦੇ ਵਿੱਚ ਰਲਾਉਂਦਾ ਸੀਗਾ। ਇਹਨਾਂ ਦੀ ਸੇਵਾ ਹੈ ਜਿਹੜੀ ਉਹ ਬਹੁਤ ਵੱਡੀ ਹੈਗੀ ਹੈ ਜੀ। ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਇਹਨਾਂ ਦਾ ਇੱਕ ਬਹੁਤ ਹੀ ਅਹਿਮ ਅਸਥਾਨ ਹੈਗਾ ਹੈ ਜੀ। ਇਸੇ ਦਿਨ ਹੀ ਨਾਰੰਗਵਾਲ ਦਾ ਇੱਕ ਗੱਭਰੂ ਜਵਾਨ, ਜਿਹਦਾ ਨਾਮ ਬਸੰਤ ਸਿੰਘ ਸੀਗਾ, ਉਹਨੇ ਵੀ ਖੰਡੇ ਬਾਟੇ ਦੀ ਪੌਲ ਲਈ। ਇਹਦਾ ਨਾਂ ਰਣਧੀਰ ਸਿੰਘ ਰੱਖਿਆ ਗਿਆ ਤੇ ਬਾਅਦ ਵਿੱਚ ਇਸੇ ਕੌਮ ਦੀ ਮਹਾਨ ਸ਼ਖਸੀਅਤ ਭਾਈ ਸਾਹਿਬ ਭਾਈ ਰਣਧੀਰ ਸਿੰਘ ਕਰਕੇ ਪ੍ਰਸਿੱਧ ਹੋਏ, ਜਿਨ੍ਹਾਂ ਨੇ ਜਿੱਥੇ ਅਖੰਡ ਕੀਰਤਨੀ ਜੱਥੇ ਦੀ ਨੀਂਹ ਰੱਖੀ, ਉੱਥੇ ਹੀ ਗਦਰ ਲਹਿਰ ਦੇ ਅੰਦਰ ਵੀ ਇਹਨਾਂ ਦੀਆਂ ਬੇਅੰਤ ਸੇਵਾਵਾਂ ਸਨ। ਬੱਬਰ ਅਕਾਲੀਆਂ ਦੇ ਨਾਲ ਵੀ ਇਹਨਾਂ ਦੇ ਗੂੜ੍ਹੇ ਤਾਲੁਕਾਤ ਰਹੇ ਕੀਤੇ ਹੈਗੇ ਆ ਜੀ। ਇਹ ਬਕਾਪੁਰ ਦਾ ਦੀਵਾਨ ਹੈ ਜਿਹੜਾ, ਉਹ ਸਿੱਖ ਇਤਿਹਾਸ ਦੇ ਅੰਦਰ ਬਹੁਤ ਹੀ ਅਹਿਮ ਸਥਾਨ ਰੱਖਦਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।